ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਅਸੀਂ ਉੱਠਦਿਆਂ ਸਾਰ ਹੀ ਇਹ ਤਿੰਨ ਸ਼ਬਦ ਸਵੇਰੇ ਬੋਲਣੇ ਹਨ। ਸਾਡੀ ਮਾੜੀ ਤੋਂ ਮਾੜੀ ਕਿਸਮਤ ਵੀ ਸੋਨੇ ਵਾਂਗ ਚਮਕ ਉੱਠੇਗੀ। ਸਾਡੇ ਮਨ ਦੀ ਹਰ ਇੱਕ ਅਰਦਾਸ ਪਰਮਾਤਮਾ ਜੀ ਕਬੂਲ ਕਰ ਲੈਣਗੇ। ਸੋ ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਸਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਜੀ, ਅੱਜ ਅਸੀਂ ਤੁਹਾਡੇ ਨਾਲ ਉਹ ਤਿੰਨ ਗੱਲਾਂ ਸਾਂਝੀਆਂ ਕਰਨ ਵਾਲੇ ਹਾਂ। ਇਹਨਾਂ ਤਿੰਨ ਗੱਲਾਂ ਨੂੰ ਜੇਕਰ ਅਸੀਂ ਅੰਮ੍ਰਿਤ ਵੇਲੇ ਸੱਚੇ ਦਿਲੋਂ ਪਰਮ ਪਿਤਾ ਪਰਮਾਤਮਾ ਜੀ ਨੂੰ ਬੋਲ ਦਿੰਦੇ ਹਾਂ, ਤਾਂ ਸਾਧ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਉੱਪਰ ਮਿਹਰ ਕਰ ਦੇਣਗੇ। ਸਾਧ ਸੰਗਤ ਜੀ, ਅਸੀਂ ਅੱਜ ਗੱਲ ਕਰਨ ਵਾਲੇ ਹਾਂ ਇੱਕ ਅਜਿਹੇ ਅਭਿਆਸ ਦੇ ਬਾਰੇ ਜੋ ਸਾਡੇ ਜੀਵਨ ਵਿੱਚ ਸਕਾਰਾਤਮਕਤਾ ਤੇ ਸ਼ਾਂਤੀ ਨੂੰ ਲੈ ਕੇ ਆ ਜਾਵੇਗਾ। ਵਾਹਿਗੁਰੂ ਜੀ ਦੀ ਮਿਹਰ ਸਾਡੇ ਪੂਰੇ ਪਰਿਵਾਰ, ਸਾਡੇ ਪੂਰੇ ਘਰ ਤੇ ਹੋ ਜਾਵੇਗੀ। ਪਰ ਸਾਧ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਹੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਹਮੇਸ਼ਾ ਹੀ ਸਮਝ ਨਹੀਂ ਆਉਂਦੀ। ਸੋ ਸਾਧ ਸੰਗਤ ਜੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪਰਮ ਪਿਤਾ ਪਰਮੇਸ਼ਵਰ ਜੀ ਦਾ ਜੋ ਵੀ ਸ਼ੁਕਰਾਨਾ ਹੈ ਉਹ ਜ਼ਰੂਰ ਕਰ ਦੇਣਾ ਜੀ। ਸਾਧ ਸੰਗਤ ਜੀ, ਵਿਸ਼ੇ ਨੂੰ ਸ਼ੁਰੂ ਕਰਦੇ ਹਾਂ। ਬੇਨਤੀ ਹੈ ਕਿ ਇਸ ਵਿਸ਼ੇ ਨੂੰ ਜ਼ਰੂਰ ਸੁਣਿਓ। ਸਾਧ ਸੰਗਤ ਜੀ, ਜਿਹੜਾ ਸਵੇਰ ਦਾ ਸਮਾਂ ਹੁੰਦਾ ਹੈ, ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਹੈ ਨਾ, ਉਹ ਵਾਹਿਗੁਰੂ ਨੇ ਸਾਨੂੰ ਇੱਕ ਵਿਸ਼ੇਸ਼ ਨਿਮਤ ਵਜੋਂ ਦਿੱਤਾ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਉਹ ਉਹ ਪਲ ਹੁੰਦੇ ਹਨ ਜਦੋਂ ਸੰਸਾਰ ਜਿਹੜਾ ਹੁੰਦਾ ਹੈ ਸ਼ਾਂਤ ਹੁੰਦਾ ਹੈ, ਸਾਡਾ ਮਨ ਸਾਫ਼ ਹੁੰਦਾ ਹੈ ਅਤੇ ਵਾਹਿਗੁਰੂ ਦੇ ਨਾਲ ਸਾਡਾ ਸਿੱਧਾ ਸੰਬੰਧ ਜੁੜ ਜਾਂਦਾ ਹੈ। ਜੋ ਸਵੇਰੇ ਉੱਠਣ ਸਾਰ ਜੇਕਰ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਨੂੰ ਯਾਦ ਕਰਕੇ ਕਰਾਂਗੇ, ਤਾਂ ਫਿਰ ਸਾਡਾ ਪੂਰਾ ਦਿਨ ਸਕਾਰਾਤਮਕ ਊਰਜਾ ਦੇ ਨਾਲ, ਚੰਗੀ ਊਰਜਾ ਦੇ ਨਾਲ ਭਰ ਜਾਵੇਗਾ। ਸੋ ਅੱਜ ਮੈਂ ਤੁਹਾਨੂੰ ਅਜਿਹੀਆਂ ਤਿੰਨ ਗੱਲਾਂ ਦੱਸਣ ਵਾਲੀ ਹਾਂ ਜੀ, ਜੋ ਤੁਸੀਂ ਹਰ ਵੇਲੇ ਵਾਹਿਗੁਰੂ ਪਰਮ ਪਿਤਾ ਪਰਮੇਸ਼ਵਰ ਜੀ ਨੂੰ ਬੋਲ ਸਕਦੇ ਹੋ। ਕਿਉਂਕਿ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਸਾਡੇ ਸਭ ਦੇ ਜੀਵਨ ਵਿੱਚ ਕਈ ਤਰ੍ਹਾਂ ਦੀਆਂ ਚੁਣੌਤੀਆਂ ਆਉਂਦੀਆਂ ਹਨ। ਕਈ ਗੁਰਮੁਖ ਪਿਆਰੇ ਪਰਿਵਾਰਕ ਇੱਕ ਤਣਾਅ ਅਤੇ ਪਰੇਸ਼ਾਨੀ ਦੇ ਵਿੱਚ ਹੁੰਦੇ ਹਨ। ਕਿਸੇ ਨੂੰ ਨੌਕਰੀ, ਵਪਾਰ ਅਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਹੈ। ਕੋਈ ਵਿਅਕਤੀ ਨੂੰ ਸਿਹਤ ਨਾਲ ਜੁੜੀਆਂ ਸੰਬੰਧੀ ਸਮੱਸਿਆਵਾਂ ਦੇ ਨਾਲ ਜੂਝ ਰਹੇ ਹੁੰਦੇ ਹਨ ਅਤੇ ਸਾਡੇ ਨੌਜਵਾਨ ਅਕਸਰ ਆਪਣੇ ਭਵਿੱਖ ਨੂੰ ਲੈ ਕੇ ਚਿੰਤਿਤ ਰਹਿੰਦੇ ਹਨ। ਸੋ ਸਾਧ ਸੰਗਤ ਜੀ, ਕਹਿਣ ਦਾ ਭਾਵ ਜੀ, ਅੱਜ ਦੇ ਜ਼ਮਾਨੇ ਵਿੱਚ ਹਰ ਇੱਕ ਇਨਸਾਨ ਦੁਖੀ ਹੈ ਤੇ ਐਸੇ ਦੇ ਵਿੱਚ ਤਾਂ ਸਾਧ ਸੰਗਤ ਜੀ, ਅਜਿਹੇ ਵਿੱਚ ਅਸੀਂ ਇਹੀ ਸੋਚਦੇ ਹਾਂ, ਸਾਨੂੰ ਸੁੱਖ ਸ਼ਾਂਤੀ ਕਿਵੇਂ ਮਿਲੇਗੀ, ਕਿਵੇਂ ਸਾਡੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਪਰ ਸਾਧ ਸੰਗਤ ਜੀ, ਤੁਹਾਨੂੰ ਇਹ ਗੱਲ ਸਮਝਣੀ ਪਵੇਗੀ, ਸਾਡੇ ਵਿੱਚ ਬਹੁਤ ਸਾਰੇ ਲੋਕ ਸਵੇਰੇ ਉੱਠਣ ਸਾਰ, ਅੰਮ੍ਰਿਤ ਵੇਲੇ ਉੱਠਣ ਸਾਰ ਹੀ ਫੋਨ ਚੈੱਕ ਕਰਨਾ ਸ਼ੁਰੂ ਕਰ ਦਿੰਦੇ ਹਨ।
ਜਾਂ ਫਿਰ ਉੱਠਣ ਸਾਰ ਹੀ ਦਿਨ ਦੀਆਂ ਚਿੰਤਾਵਾਂ, ਦੁਨੀਆ ਦੀਆਂ ਚਿੰਤਾਵਾਂ ਵਿੱਚ ਡੁੱਬ ਜਾਂਦੇ ਹਨ। ਸਾਧ ਸੰਗਤ ਜੀ, ਇੱਦਾਂ ਕਰਨ ਦੇ ਨਾਲ ਸਾਡਾ ਜੋ ਮਨ ਹੈ ਉਹ ਉੱਠਣ ਸਾਰ ਹੀ ਨਕਾਰਾਤਮਕ ਵਿਚਾਰਾਂ ਨਾਲ ਭਰ ਜਾਂਦਾ ਹੈ ਅਤੇ ਅਸੀਂ ਆਪਣੀਆਂ ਸਕਾਰਾਤਮਕ ਊਰਜਾ ਨੂੰ ਗਵਾ ਬੈਠਦੇ ਹਾਂ। ਸੋ ਇਸ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲੀ ਬੇਨਤੀ ਇਹੀ ਕਰਾਂਗੇ ਜੀ ਕਿ ਤੁਸੀਂ ਉੱਠਣ ਸਾਰ ਮੋਬਾਈਲ ਨਹੀਂ ਵੇਖਣਾ, ਕਿਸੇ ਵੀ ਪ੍ਰਕਾਰ ਦੀ ਦੁਨਿਆਵੀ ਗੱਲ ਨਹੀਂ ਕਰਨੀ। ਸਗੋਂ ਸਾਧ ਸੰਗਤ ਜੀ, ਉਹਦੇ ਉਲਟ ਤੁਸੀਂ ਸਵੇਰੇ ਉੱਠਣ ਸਾਰ ਪਰਮ ਪਿਤਾ ਪਰਮੇਸ਼ਰ ਜੀ ਨੂੰ ਯਾਦ ਕਰਨਾ ਹੈ। ਇਹ ਤਿੰਨ ਗੱਲਾਂ ਪਰਮਾਤਮਾ ਜੀ ਨੂੰ ਬੋਲ ਦੇਣੀਆਂ ਹਨ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਹਿਲੀ ਗੱਲ ਦੇ ਬਾਰੇ ਜੋ ਉੱਠਣ ਸਾਰ ਪਰਮਾਤਮਾ ਜੀ ਨੂੰ ਅਸੀਂ ਬੋਲਣੀ ਹੈ। ਸਾਧ ਸੰਗਤ ਜੀ, ਉਹ ਹੈ ਜੀ ਸ਼ੁਕਰਾਨੇ ਦੀ ਗੱਲ। ਸਾਧ ਸੰਗਤ, ਜਦੋਂ ਅਸੀਂ ਸਵੇਰੇ ਅੱਖਾਂ ਖੋਲ੍ਹਦੇ ਹਾਂ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਿਆ ਕਰੋ। ਸ਼ੁਕਰੀਆ, ਧੰਨਵਾਦ ਤੁਸੀਂ ਇਸ ਗੱਲ ਦਾ ਕਰਨਾ ਹੈ ਕਿ ਸਾਨੂੰ ਇੱਕ ਨਵਾਂ ਦਿਨ ਪਰਮਾਤਮਾ ਜੀ ਨੇ ਹੋਰ ਦਿੱਤਾ ਹੈ। ਸਾਡੀ ਰਾਤ ਚੰਗੀ ਗੁਜ਼ਰੀ ਹੈ, ਸਾਨੂੰ ਹੋਰ ਸਾਹਾਂ ਦੀ ਨਿਆਮਤ ਮਿਲੀ ਹੈ। ਜੀਵਨ ਦੀਆਂ ਅਣਮੁੱਲੀਆਂ ਬਖਸ਼ਿਸ਼ਾਂ ਜੋ ਵੀ ਸਾਡੇ ਕੋਲ ਹਨ, ਸਾਧ ਸੰਗਤ ਜੀ, ਉਹਨਾਂ ਨੂੰ ਲੈ ਕੇ ਅਸੀਂ ਪਰਮ ਪਿਤਾ ਪਰਮੇਸ਼ਰ ਜੀ ਦਾ ਧੰਨਵਾਦ ਕਰਨਾ ਹੈ। ਕਿਉਂਕਿ ਸਾਡੇ ਵਿੱਚੋਂ ਬਹੁਤ ਗੁਰਮੁਖ ਪਿਆਰੇ ਕੀ ਗਲਤੀ ਕਰ ਬੈਠਦੇ ਹਨ ਕਿ ਜਿਹਨਾਂ ਚੀਜ਼ਾਂ ਦੀ ਉਹਨਾਂ ਦੀ ਜ਼ਿੰਦਗੀ ਵਿੱਚ ਕਮੀ ਹੁੰਦੀ ਹੈ, ਉਹਨਾਂ ਗੱਲਾਂ ਨੂੰ ਲੈ ਕੇ, ਉਹਨਾਂ ਹੀ ਚੀਜ਼ਾਂ ਨੂੰ ਲੈ ਕੇ ਹਮੇਸ਼ਾ ਹੀ ਚਿੰਤਾਵਾਂ ਵਿੱਚ ਘਿਰੇ ਰਹਿੰਦੇ ਹਨ। ਪਰ ਜੋ ਚੀਜ਼ਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਝੋਲੀ ਵਿੱਚ ਪਾਈਆਂ ਹਨ, ਉਹਨਾਂ ਚੀਜ਼ਾਂ ਦਾ ਸ਼ੁਕਰਾਨਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਨਹੀਂ ਕਰਦੇ। ਸੋ ਇਸ ਲਈ ਸਾਧ ਸੰਗਤ ਜੀ, ਸ਼ੁਕਰਗੁਜ਼ਾਰੀ ਸਿਰਫ ਇੱਕ ਸ਼ਬਦ ਨਹੀਂ ਹੁੰਦਾ, ਸਗੋਂ ਇੱਕ ਗਹਿਰੀ ਅਧਿਆਤਮਿਕ ਅਭਿਆਸ ਹੁੰਦਾ ਹੈ ਜੋ ਸਾਡੇ ਮਨ ਨੂੰ ਸਕਾਰਾਤਮਕਤਾ ਤੇ ਸ਼ਾਂਤੀ ਨਾਲ ਭਰ ਦਿੰਦਾ ਹੈ। ਜਦੋਂ ਅਸੀਂ ਵਾਹਿਗੁਰੂ ਦਾ ਸ਼ੁਕਰੀਆ ਅਦਾ ਕਰਦੇ ਹਾਂ ਨਾ, ਤਾਂ ਸਾਧ ਸੰਗਤ ਜੀ, ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਹੀ ਕਹਿ ਦਿੰਦੇ ਹੁੰਦੇ ਹਾਂ ਕਿ ਅਸੀਂ ਉਸ ਦੀ ਹਰ ਨਿਆਮਤ ਦੀ ਕਦਰ ਕਰਦੇ ਹਾਂ। ਸਾਧ ਸੰਗਤ ਜੀ, ਉਹ ਚਾਹੇ ਸਾਡੇ ਸਵਾਸ ਹੋਣ, ਚਾਹੇ ਸਾਡਾ ਪਰਿਵਾਰ ਹੋਵੇ, ਅਸੀਂ ਹਰ ਗੱਲ ਨੂੰ ਲੈ ਕੇ ਪਰਮ ਪਿਤਾ ਪਰਮੇਸ਼ਵਰ ਜੀ ਦਾ ਸ਼ੁਕਰਾਨਾ ਕਰਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਅਕਸਰ ਸਾਡਾ ਮਨ ਉਸ ਗੱਲ ਤੇ ਹੀ ਅੜ ਜਾਂਦਾ ਹੈ ਜੋ ਸਾਡੇ ਕੋਲ ਨਹੀਂ ਹੁੰਦਾ। ਜਿਵੇਂ ਕਿ ਹੋਰ ਪੈਸਾ ਹੋਵੇ, ਹੋਰ ਵੱਡੀ ਨੌਕਰੀ ਹੁੰਦੀ ਤਾਂ ਇਹ ਹੋ ਜਾਣਾ ਸੀ, ਹੋਰ ਵੱਡੀ ਸਾਨੂੰ ਸਫਲਤਾ ਮਿਲ ਜਾਂਦੀ ਤਾਂ ਉਹ ਕਰ ਦੇਣਾ ਸੀ, ਜਾਂ ਵੱਡੀ ਕਾਰ ਸਾਡੇ ਕੋਲ ਹੋਵੇ ਤਾਂ ਅਸੀਂ ਲੋਕਾਂ ਨੂੰ ਦਿਖਾਈਏ। ਪਰ ਜਦੋਂ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਨਾ, ਤਾਂ ਸਾਡਾ ਧਿਆਨ ਉਸ ਵੱਲ ਜਾਂਦਾ ਹੈ ਜੋ ਸਾਡੇ ਕੋਲ ਪਹਿਲਾਂ ਹੁੰਦਾ ਹੈ। ਇਸ ਭਾਵਨਾ ਨੂੰ ਸਾਡੇ ਅੰਦਰ ਸੰਤੁਸ਼ਟੀ ਪੈਦਾ ਕਰਨ ਵਿੱਚ ਮਦਦ ਮਿਲਦੀ ਹੈ, ਸਾਨੂੰ ਵਾਹਿਗੁਰੂ ਦੀ ਬਖਸ਼ਿਸ਼ ਡੂੰਘੀ ਸਮਝਾ ਦਿੰਦੀ ਹੈ। ਸੋ ਸਾਧ ਸੰਗਤ ਜੀ, ਸ਼ੁਕਰਗੁਜ਼ਾਰੀ ਸਾਡੇ ਮਨ ਨੂੰ ਇੱਕ ਸਕਾਰਾਤਮਕ ਸੁਰ ਵਿੱਚ ਢਾਲ ਦਿੰਦੀ ਹੈ, ਜਿਸ ਨਾਲ ਸਾਡਾ ਪੂਰਾ ਧਿਆਨ ਸਕਾਰਾਤਮਕ ਵਿਚਾਰਾਂ ਤੇ ਚੰਗੇ ਕਰਮਾਂ ਨਾਲ ਭਰ ਜਾਂਦਾ ਹੈ।
ਸੋ ਇਹ ਸ਼ੁਕਰੀਆ ਸਿਰਫ ਵੱਡੀਆਂ ਗੱਲਾਂ ਲਈ ਨਹੀਂ, ਸਗੋਂ ਜੀਵਨ ਦੀਆਂ ਛੋਟੀਆਂ-ਛੋਟੀਆਂ ਨਿਆਮਤਾਂ ਲਈ ਵੀ ਕਰਨਾ ਚਾਹੀਦਾ ਹੈ। ਜਿਵੇਂ ਕਿ ਸਾਧ ਸੰਗਤ ਜੀ, ਸਵੇਰ ਦੀ ਤਾਜ਼ੀ ਹਵਾ, ਤੁਹਾਡੇ ਪਰਿਵਾਰ ਦੀ ਮੁਸਕਰਾਹਟ ਜਾਂ ਫਿਰ ਇਹ ਮੌਕਾ ਕਿ ਤੁਸੀਂ ਨਵਾਂ ਦਿਨ ਵੇਖ ਪਾ ਰਹੇ ਹੋ। ਜਦੋਂ ਅਸੀਂ ਇਹਨਾਂ ਛੋਟੀਆਂ ਨਿਆਮਤਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਤਾਂ ਸਾਧ ਸੰਗਤ ਜੀ, ਸਾਡਾ ਮਨ ਤੇ ਦਿਲ ਵਾਹਿਗੁਰੂ ਦੀ ਅਪਾਰ ਰਹਿਮਤ ਨਾਲ ਜੁੜ ਜਾਂਦਾ ਹੈ। ਇਹ ਭਾਵਨਾ ਸਾਨੂੰ ਜੀਵਨ ਦੀਆਂ ਮੁਸ਼ਕਿਲਾਂ ਨੂੰ ਸਕਾਰਾਤਮਕ ਢੰਗ ਨਾਲ ਸਾਹਮਣਾ ਕਰਨ ਦੀ ਸ਼ਕਤੀ ਪ੍ਰਦਾਨ ਕਰਦੀ ਹੈ। ਇੱਕ ਹੋਰ ਗਹਿਰੀ ਗੱਲ ਹੈ, ਸ਼ੁਕਰਗੁਜ਼ਾਰੀ ਸਾਡੇ ਅੰਦਰ ਨਿਮਰਤਾ ਵੀ ਪੈਦਾ ਕਰਦੀ ਹੈ। ਜਦੋਂ ਅਸੀਂ ਪਰਮਾਤਮਾ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਨਾ, ਤਾਂ ਅਸੀਂ ਇਹ ਮੰਨਦੇ ਹਾਂ ਸਾਡੇ ਜੀਵਨ ਦੀ ਹਰ ਚੀਜ਼, ਸਿਹਤ, ਸੁੱਖ ਜਾਂ ਸਫਲਤਾ ਸਭ ਵਾਹਿਗੁਰੂ ਦੀ ਦੇਣ ਹੈ। ਸਾਧ ਸੰਗਤ ਜੀ, ਇਹ ਨਿਮਰਤਾ ਸਾਡੇ ਅੰਦਰ ਹਉਮੈ ਨੂੰ ਘਟਾਉਂਦੀ ਹੈ ਅਤੇ ਸਾਨੂੰ ਵਾਹਿਗੁਰੂ ਦੇ ਨੇੜੇ ਲੈ ਕੇ ਜਾਂਦੀ ਹੈ। ਇਸ ਲਈ ਸਾਧ ਸੰਗਤ ਜੀ, ਕਹਿਣ ਦਾ ਭਾਵ ਕਿ ਸਵੇਰੇ ਉੱਠਣ ਸਾਰ ਆਪਣੇ ਬਿਸਤਰ ਤੇ ਸ਼ਾਂਤੀ ਨਾਲ ਬੈਠ ਜਾਓ, ਹੱਥ ਜੋੜੋ, ਅੱਖਾਂ ਬੰਦ ਕਰ ਲਓ, ਆਪਣੇ ਮਨ ਨੂੰ ਸ਼ਾਂਤ ਕਰੋ ਤੇ ਡੂੰਘੇ ਸਾਹਾਂ ਨਾਲ ਵਾਹਿਗੁਰੂ ਦੀ ਹਾਜ਼ਰੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰ ਲਓ। ਫਿਰ ਪੂਰੀ ਸ਼ਰਧਾ ਦੇ ਨਾਲ ਆਖਣਾ ਹੈ, ਵਾਹਿਗੁਰੂ ਜੀ, ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਹਾਂ ਜਾਂ ਕਰਦੀ ਹਾਂ। ਤੁਸੀਂ ਮੈਨੂੰ ਇਹ ਸੁੰਦਰ ਜੀਵਨ ਦਿੱਤਾ, ਸਾਹਾਂ ਦੀ ਨੇਮਤ ਦਿੱਤੀ, ਇੱਕ ਨਵਾਂ ਦਿਨ ਦਿੱਤਾ। ਮੈਂ ਤੁਹਾਡੀ ਹਰ ਬਖਸ਼ਿਸ਼ ਦੀ ਕਦਰ ਕਰਦਾ ਹਾਂ ਜਾਂ ਕਰਦੀ ਹਾਂ। ਮੇਰੇ ਪਰਿਵਾਰ ਦੀ, ਮੇਰੀ ਸਿਹਤ, ਮੇਰੇ ਪਰਿਵਾਰ ਦੀ, ਮੇਰੇ ਜੀਵਨ ਦੀ ਹਰ ਨਿਆਮਤ ਲਈ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਸਾਧ ਸੰਗਤ ਜੀ, ਤੁਸੀਂ ਆਪਣੇ ਢੰਗ ਨਾਲ ਆਪਣੇ ਸ਼ਬਦਾਂ ਦੇ ਵਿੱਚ ਜੋ ਵੀ ਤੁਹਾਡੇ ਮਨ ਵਿੱਚ ਖਿਆਲ ਆਉਂਦੇ ਹਨ, ਉਹਨਾਂ ਹੀ ਸ਼ਬਦਾਂ ਦੇ ਨਾਲ ਤੁਸੀਂ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰ ਸਕਦੇ ਹੋ। ਸਾਧ ਸੰਗਤ ਜੀ, ਸ਼ੁਕਰਾਨੇ ਨੂੰ ਬੋਲਣ ਸਮੇਂ ਆਪਣੇ ਜੀਵਨ ਦੀਆਂ ਉਹਨਾਂ ਚੀਜ਼ਾਂ ਨੂੰ ਯਾਦ ਕਰੋ ਜਿਨ੍ਹਾਂ ਲਈ ਤੁਸੀਂ ਸੱਚਮੁੱਚ ਸ਼ੁਕਰਗੁਜ਼ਾਰ ਹੋ। ਤੇ ਫਿਰ ਸਾਧ ਸੰਗਤ ਜੀ, ਇਹ ਹੋ ਸਕਦਾ ਤੁਹਾਡੇ ਬੱਚਿਆਂ ਦੀ ਮੁਸਕਰਾਹਟ, ਤੁਹਾਡੇ ਮਾਤਾ-ਪਿਤਾ ਦੀ ਸਿਹਤ। ਜਦੋਂ ਤੁਸੀਂ ਸ਼ੁਕਰਗੁਜ਼ਾਰੀ ਨਾਲ ਦਿਨ ਦੀ ਸ਼ੁਰੂਆਤ ਕਰਦੇ ਹੋ, ਤੁਹਾਡਾ ਸਾਰਾ ਦਿਨ ਫਿਰ ਸਕਾਰਾਤਮਕ ਵਿਚਾਰਾਂ ਨਾਲ ਭਰ ਜਾਵੇਗਾ। ਤੁਸੀਂ ਜੀਵਨ ਦੀਆਂ ਮੁਸ਼ਕਿਲਾਂ ਦਾ ਵਧੇਰੇ ਸਹਿਜਤਾ ਦੇ ਨਾਲ ਸਾਹਮਣਾ ਕਰਦੇ ਹੋਏ ਨਜ਼ਰ ਆਓਗੇ। ਸਾਧ ਸੰਗਤ ਜੀ, ਦੂਸਰੀ ਜਿਹੜੀ ਗੱਲ ਹੈ ਅਰਦਾਸ ਦੀ, ਕਿ ਤੁਸੀਂ ਆਪਣੀ ਜੋ ਵੀ ਇੱਛਾ ਹੈ, ਜੋ ਵੀ ਤੁਹਾਡੀ ਅਰਦਾਸ ਹੈ, ਜੇਕਰ ਅੰਮ੍ਰਿਤ ਵੇਲੇ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਰੱਖਦੇ ਹੋ ਤਾਂ ਸਾਧ ਸੰਗਤ ਜੀ, ਉਹ ਅਰਦਾਸ ਤੁਹਾਡੀ ਜ਼ਰੂਰ ਕਬੂਲ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਦੂਜੀ ਗੱਲ ਵਿੱਚ ਅਸੀਂ ਵਾਹਿਗੁਰੂ ਜੀ ਦੇ ਅੱਗੇ ਆਪਣੀਆਂ ਇੱਛਾਵਾਂ ਰੱਖਦੇ ਹਾਂ। ਸਾਡੇ ਮਨ ਵਿੱਚ ਕਈ ਇੱਛਾਵਾਂ ਹੁੰਦੀਆਂ ਹਨ, ਕੋਈ ਸਿਹਤ ਮੰਗਦਾ, ਕੋਈ ਨੌਕਰੀ ਮੰਗਦਾ, ਕੋਈ ਵਪਾਰ ਤੇ ਕੋਈ ਤਰੱਕੀ ਮੰਗਦਾ, ਕੋਈ ਪਰਿਵਾਰਕ ਸੁੱਖ ਤੇ ਕੋਈ ਆਪਣੇ ਬੱਚਿਆਂ ਦੇ ਭਵਿੱਖ ਲਈ ਚੰਗੀ ਕਾਮਨਾ ਕਰਦਾ। ਇਹ ਸਾਰੀਆਂ ਇੱਛਾਵਾਂ ਜਾਇਜ਼ ਹਨ, ਪਰ ਅਸੀਂ ਅਕਸਰ ਭੁੱਲ ਜਾਂਦੇ ਹਾਂ ਕਿ ਸਾਧ ਸੰਗਤ ਜੀ, ਅਸੀਂ ਅਕਸਰ ਇਹਨਾਂ ਗੱਲਾਂ ਨੂੰ ਭੁੱਲ ਹੀ ਜਾਂਦੇ ਹਾਂ ਕਿ ਸਾਡੀਆਂ ਸਾਰੀਆਂ ਇੱਛਾਵਾਂ ਤਾਂ ਹੀ ਪੂਰੀਆਂ ਹੋਣਗੀਆਂ ਜਦੋਂ ਵਾਹਿਗੁਰੂ ਦੀ ਰਜ਼ਾ ਹੋਵੇਗੀ।
ਸੋ ਸਵੇਰੇ ਉੱਠਣ ਸਾਰ ਜਦੋਂ ਅਸੀਂ ਆਪਣੀਆਂ ਇੱਛਾਵਾਂ ਵਾਹਿਗੁਰੂ ਦੇ ਹਵਾਲੇ ਕਰਦੇ ਹਾਂ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਸਾਡਾ ਵਿਸ਼ਵਾਸ ਉਹਨਾਂ ਦੀ ਰਜ਼ਾ ਦੇ ਉੱਪਰ ਟਿਕਿਆ ਹੈ। ਤਾਂ ਸਾਧ ਸੰਗਤ ਜੀ, ਇਹ ਅਰਦਾਸ ਸਾਡੇ ਮਨ ਦੇ ਬੋਝ ਨੂੰ ਹਲਕਾ ਕਰ ਦਿੰਦੀ ਹੈ। ਅਕਸਰ ਹੀ ਅਸੀਂ ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਲਈ ਬੜੇ ਚਿੰਤਿਤ ਰਹਿੰਦੇ ਹਾਂ। ਸਾਡੇ ਮਨ ਵਿੱਚ ਬੜੀ ਬੇਚੈਨੀ ਹੁੰਦੀ ਹੈ ਕਿ ਸਾਡੀ ਅਰਦਾਸ ਪੂਰੀ ਹੋਵੇਗੀ ਜਾਂ ਨਹੀਂ। ਪਰ ਸਾਧ ਸੰਗਤ ਜੀ, ਜਦੋਂ ਅਸੀਂ ਆਪਣੀਆਂ ਇੱਛਾਵਾਂ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਸਮਰਪਿਤ ਕਰਦੇ ਹਾਂ ਤਾਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਅਸੀਂ ਇਹ ਮੰਨ ਲੈਂਦੇ ਹਾਂ ਜੋ ਵਾਹਿਗੁਰੂ ਜੀ ਸਾਡੇ ਲਈ ਚੁਣਦੇ ਹਨ ਸਭ ਤੋਂ ਵਧੀਆ ਹੈ। ਸਾਧ ਸੰਗਤ ਜੀ, ਇਹ ਵਿਸ਼ਵਾਸ ਸਾਨੂੰ ਮੁਸ਼ਕਿਲ ਸਮਿਆਂ ਵਿੱਚ ਹੌਸਲਾ ਦਿੰਦਾ ਹੈ, ਸਾਡੇ ਜੀਵਨ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਂਦਾ ਹੈ। ਫਿਰ ਸਾਧ ਸੰਗਤ ਜੀ, ਉੱਠਣ ਸਾਰ ਪਰਮ ਪਿਤਾ ਪਰਮੇਸ਼ਵਰ ਜੀ ਦਾ ਸ਼ੁਕਰਾਨਾ ਅਦਾ ਕਰਨ ਤੋਂ ਬਾਅਦ ਆਪਣੇ ਮਨ ਨੂੰ ਸ਼ਾਂਤ ਕਰੋ। ਆਪਣੇ ਕੋਲ ਵਾਹਿਗੁਰੂ ਦੀ ਹਾਜ਼ਰੀ ਨੂੰ ਅੰਗ ਸੰਗ ਮਹਿਸੂਸ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹੀ ਅਰਦਾਸ ਕਰਨੀ ਹੈ, ਹੇ ਵਾਹਿਗੁਰੂ, ਮੇਰੇ ਮਨ ਦੀਆਂ ਸਾਰੀਆਂ ਸੱਚੀਆਂ ਤੇ ਸ਼ੁੱਧ ਇੱਛਾਵਾਂ ਨੂੰ ਤੁਹਾਡੀ ਰਜ਼ਾ ਵਿੱਚ ਪੂਰਾ ਕਰ ਦਿਓ। ਤੁਹਾਡੇ ਹਰ ਹੁਕਮ ਵਿੱਚ ਮੇਰਾ ਪੂਰਾ ਵਿਸ਼ਵਾਸ ਹੈ। ਜੋ ਤੁਸੀਂ ਮੇਰੇ ਲਈ ਚੁਣਿਆ ਹੈ ਉਹੀ ਮੇਰੇ ਲਈ ਵਧੀਆ ਹੋਵੇਗਾ। ਇਸ ਅਰਦਾਸ ਨੂੰ ਬੋਲਦੇ ਸਮੇਂ ਆਪਣੀਆਂ ਇੱਛਾਵਾਂ ਨੂੰ ਤੁਸੀਂ ਪਰਮਾਤਮਾ ਜੀ ਦੇ ਅੱਗੇ ਪੇਸ਼ ਕਰ ਦੇਣਾ ਹੈ। ਸਾਧ ਸੰਗਤ ਜੀ, ਤੁਹਾਨੂੰ ਇਹ ਵੀ ਮੰਨਣਾ ਪੈਣਾ ਹੈ ਕਿ ਵਾਹਿਗੁਰੂ ਜੀ ਤੁਹਾਡੇ ਲਈ ਜੋ ਵੀ ਚੁਣਨਗੇ ਤੁਹਾਡੇ ਲਈ ਉਹੀ ਸੁਖਮਈ ਹੋ ਜਾਵੇਗਾ। ਸੋ ਇਹ ਗੱਲ ਬੋਲਣ ਦੇ ਨਾਲ ਤੁਸੀਂ ਆਪਣੀਆਂ ਸਾਰੀਆਂ ਚਿੰਤਾਵਾਂ ਵਾਹਿਗੁਰੂ ਜੀ ਦੇ ਹਵਾਲੇ ਕਰ ਸਕਦੇ ਹੋ। ਤੁਹਾਡਾ ਮਨ ਸ਼ਾਂਤ ਅਤੇ ਵਿਸ਼ਵਾਸ ਨਾਲ ਭਰ ਜਾਵੇਗਾ। ਸਾਧ ਸੰਗਤ ਜੀ, ਤੀਜੀ ਗੱਲ ਕਿ ਵਾਹਿਗੁਰੂ ਜੀ ਮੈਨੂੰ ਸਹੀ ਮਾਰਗ ਦੇ ਬਾਰੇ ਦੱਸੋ। ਸਭ ਤੋਂ ਅਹਿਮ ਗੱਲ, ਕਿਉਂਕਿ ਜੀਵਨ ਇੱਕ ਸਫ਼ਰ ਹੈ ਅਤੇ ਇਸ ਸਫ਼ਰ ਵਿੱਚ ਅਸੀਂ ਅਕਸਰ ਹੀ ਇਹ ਨਹੀਂ ਜਾਣਦੇ ਸਾਡੇ ਲਈ ਕਿਹੜਾ ਰਸਤਾ ਚੰਗਾ ਹੈ। ਕਈ ਵਾਰੀ ਅਸੀਂ ਗਲਤ ਫੈਸਲੇ ਲੈ ਲੈਂਦੇ ਹਾਂ, ਜਿਸ ਕਾਰਨ ਸਾਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਫਿਰ ਸਾਧ ਸੰਗਤ ਜੀ, ਸਵੇਰੇ ਉੱਠਣ ਸਾਰ ਵਾਹਿਗੁਰੂ ਜੀ ਤੋਂ ਸਹੀ ਮਾਰਗ ਦੀ ਸੂਝ ਮੰਗਣਾ, ਇਹ ਸਾਡੇ ਜੀਵਨ ਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਂਦਾ ਹੈ। ਸੋ ਫਿਰ ਸਾਧ ਸੰਗਤ ਜੀ, ਇਹ ਅਰਦਾਸ ਸਾਡੇ ਮਨ ਨੂੰ ਸਪਸ਼ਟਤਾ ਤੇ ਸੂਝ-ਬੂਝ ਦਿੰਦੀ ਹੈ। ਜਦੋਂ ਅਸੀਂ ਵਾਹਿਗੁਰੂ ਤੋਂ ਸਹੀ ਮਾਰਗ ਦੀ ਸੂਝ ਨੂੰ ਮੰਗਦੇ ਹਾਂ ਤਾਂ ਸਾਡੇ ਵਿਚਾਰ ਆਪਣੇ ਆਪ ਫਿਰ ਸਾਫ਼ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਡੇ ਮਨ ਦੇ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਦੀ ਭਾਵਨਾ ਦੂਰ ਹੋ ਜਾਂਦੀ ਹੈ। ਅਸੀਂ ਆਪਣੇ ਜੀਵਨ ਦੇ ਫੈਸਲੇ ਵਧੇਰੇ ਸਮਝਦਾਰੀ ਨਾਲ ਲੈਂਦੇ ਹਾਂ। ਇਹ ਸੂਝ ਸਾਨੂੰ ਗਲਤ ਰਾਹਾਂ ਤੋਂ ਬਚਾਉਂਦੀ ਹੈ ਤੇ ਸਾਡੇ ਕਰਮਾਂ ਨੂੰ ਸ਼ੁੱਧ ਬਣਾਉਂਦੀ ਹੈ। ਫਿਰ ਸਾਧ ਸੰਗਤ ਜੀ, ਇਹ ਅਭਿਆਸ ਅਸੀਂ ਕਿਵੇਂ ਕਰਨਾ ਹੈ? ਸਵੇਰੇ ਉੱਠਣ ਸਾਰ ਪਹਿਲੀਆਂ ਦੋ ਗੱਲਾਂ ਬੋਲਣ ਤੋਂ ਬਾਅਦ ਅਸੀਂ ਆਪਣੇ ਮਨ ਨੂੰ ਹੋਰ ਵੀ ਗਹਿਰਾਈ ਨਾਲ ਵਾਹਿਗੁਰੂ ਜੀ ਦੇ ਨਾਲ ਜੋੜਨਾ ਹੈ। ਪੂਰੀ ਸ਼ਰਧਾ ਤੇ ਨਿਮਰਤਾ ਦੇ ਨਾਲ ਆਖਣਾ ਹੈ, ਵਾਹਿਗੁਰੂ ਜੀ ਮੈਨੂੰ ਸਹੀ ਮਾਰਗ ਦੀ ਸੂਝ ਬਖਸ਼ੋ।
ਮੇਰੇ ਮਨ, ਵਿਚਾਰ ਅਤੇ ਕਰਮਾਂ ਨੂੰ ਤੁਹਾਡੀ ਰਜ਼ਾ ਅਨੁਸਾਰ ਚੱਲਣ ਦੀ ਸ਼ਕਤੀ ਬਖਸ਼ੋ। ਮੇਰਾ ਹਰ ਪਲ ਤੁਹਾਡੇ ਨਾਲ ਜੁੜਿਆ ਹੋਵੇ। ਅਰਦਾਸ ਨੂੰ ਬੋਲਦੇ ਸਮੇਂ ਆਪਣੇ ਜੀਵਨ ਦੇ ਹਰ ਪਲ ਨੂੰ ਯਾਦ ਰੱਖੋ। ਸੋ ਸਾਧ ਸੰਗਤ ਜੀ, ਕਹਿਣ ਦਾ ਭਾਵ ਸਵੇਰੇ ਉੱਠਣ ਸਾਰ ਵਾਹਿਗੁਰੂ ਜੀ ਨੂੰ ਇਹ ਤਿੰਨ ਗੱਲਾਂ ਬੋਲਣ ਦਾ ਅਭਿਆਸ ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਪਹਿਲਾਂ ਸ਼ੁਕਰੀਆ ਅਦਾ ਕਰਨਾ ਹੈ, ਦੂਜੀ ਇੱਛਾਵਾਂ ਨੂੰ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਸਮਰਪਿਤ ਕਰ ਦੇਣਾ ਹੈ, ਤੀਸਰਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਸਹੀ ਮਾਰਗ ਦੀ ਚੋਣ ਕਰਨ ਦੀ ਸੂਝ ਮੰਗਣਾ ਹੈ। ਇਹ ਸਾਡੇ ਜੀਵਨ ਨੂੰ ਫਿਰ ਸਹੀ ਦਿਸ਼ਾ ਵੱਲ ਲੈ ਜਾਵੇਗਾ। ਸਾਧ ਸੰਗਤ ਜੀ, ਇਹਨਾਂ ਤਿੰਨ ਗੱਲਾਂ ਨੂੰ ਬੋਲਣ ਵਿੱਚ ਸਿਰਫ ਦੋ ਤਿੰਨ ਮਿੰਟ ਹੀ ਲੱਗਦੇ ਹਨ, ਪਰ ਇਹ ਸਾਰਾ ਦਿਨ ਤੁਹਾਡੇ ਮਨ ਨੂੰ ਸ਼ਕਤੀ ਤੇ ਸ਼ਾਂਤੀ ਦਿੰਦੀਆਂ ਹਨ। ਜਦੋਂ ਤੁਸੀਂ ਇਹ ਅਭਿਆਸ ਨਿਯਮਤ ਰੂਪ ਨਾਲ ਕਰੋਗੇ ਤਾਂ ਤੁਹਾਨੂੰ ਮਹਿਸੂਸ ਹੋਵੇਗਾ ਤੁਹਾਡੀਆਂ ਸੱਚੀਆਂ ਇੱਛਾਵਾਂ ਵਾਹਿਗੁਰੂ ਦੀ ਰਜ਼ਾ ਦੇ ਅਨੁਸਾਰ ਪੂਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਹਨ। ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਜੀਵਨ ਦੀਆਂ ਚੁਣੌਤੀਆਂ ਨੂੰ ਵਧੇਰੇ ਸਮਝਦਾਰੀ ਤੇ ਹੌਸਲੇ ਨਾਲ ਤੁਸੀਂ ਅਪਣਾ ਸਕਦੇ ਹੋ। ਇਹਨਾਂ ਤਿੰਨ ਗੱਲਾਂ ਨੂੰ ਪੂਰੀ ਸ਼ਰਧਾ ਦੇ ਨਾਲ ਪਰਮਾਤਮਾ ਜੀ ਦੇ ਅੱਗੇ ਪੇਸ਼ ਕਰ ਦਿਆ ਕਰੋ ਤਾਂ ਵੇਖਣਾ ਪਰਮਾਤਮਾ ਜੀ ਤੁਹਾਡੀ ਹਰ ਅਰਦਾਸ ਨੂੰ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।